ਕੌਮਾਂ ਬਣਦੀਆਂ ਵੀ ਨੇ ਤੇ ਮਿਟਦੀਆਂ ਵੀ ਨੇ। ਮਿਟਦੀਆਂ ਉਹ ਹਨ ਜੋ ਜ਼ਾਲਮ, ਆਚਰਣਹੀਣ ਅਤੇ ਬੇਗੈਰਤ ਹੋਣ, ਪਰ ਧਰਮ ਤੋਂ ਕੁਰਬਾਨ ਹੋਣ ਵਾਲੀਆਂ ਕੌਮਾਂ ਮਰਦੀਆਂ ਨਹੀਂ, ਹਮੇਸ਼ਾ ਜਿੰਦਾ ਰਹਿੰਦੀਆਂ ਹਨ। ਕੌਮਾਂ ਮਰਦੀਆਂ ਨਹੀਂ ਜੋ ਮਰਦੀਆਂ ਨੇ, ਕੌਮਾਂ ਮਰਦੀਆਂ ਨੇ ਜੋ ਮਰਨੋਂ ਡਰਦੀਆਂ ਨੇ। ਐਸੀ ਬਹਾਦਰ ਕੌਮ ਜਿਹਦੀ ਜ਼ਬਾਨ ਤੇ ਅੱਖਰ ਉਕਰੇ ਹੋਣ, "ਮੋਹਿ ਮਰਨੇ ਕਾ ਚਾਉ ਹੈ", ਦੁਨੀਆ ਦੇ ਇਤਿਹਾਸ ਵਿੱਚ ਸਿੱਖ ਕੌਮ ਦੇ ਰੂਪ ਵਿੱਚ ਪ੍ਰਗਟ ਹੋਈ, ਜਿਹਨੇ ਹਰ ਜ਼ੁਲਮ ਕਰਨ ਵਾਲੇ ਜ਼ਾਲਮ ਦੇ ਸਾਹਮਣੇ ਡਟ ਕੇ ਟੱਕਰ ਲਈ। ਐਸੇ ਅਣਖੀਲੇ ਬਹਾਦਰ ਇੱਕ ਦੋ ਨਹੀਂ, ਬਲਕਿ ਸਿੱਖ ਇਤਿਹਾਸ ਦੇ ਹਰ ਪੰਨੇ ਤੇ ਉਹਨਾਂ ਬਹਾਦਰਾਂ ਦਾ ਜ਼ਿਕਰ ਆਉਂਦਾ ਹੈ, ਜਿਨ੍ਹਾਂ ਦੇਸ਼, ਕੌਮ, ਧਰਮ ਅਤੇ ਅਣਖ ਲਈ ਆਪਣੀਆਂ ਸ਼ਹਾਦਤਾਂ ਦਿੱਤੀਆਂ, ਜਿਨ੍ਹਾਂ ਵਿੱਚੋਂ ਇੱਕ ਸਿਰ ਲੱਥ ਸੂਰਮੇ ਦੀ ਵਾਰਤਾ ਨੌਰੰਗ ਸਿੰਘ ਕਮਲ, ਰਾਜਿੰਦਰ ਸਿੰਘ ਰਾਜ, ਗੁਰਨਾਮ ਸਿੰਘ ਹੀਰਾ ਅਤੇ ਗੁਰਚਰਨ ਸਿੰਘ ਮਾਨ ਇੰਜ ਬਿਆਨ ਕਰ ਰਹੇ ਹਨ। ਉਹ ਹਨ ਸ਼ਹੀਦ ਬਾਬਾ ਦੀਪ ਸਿੰਘ। ਹਿੰਦੁਸਤਾਨ ਨੂੰ ਚੌਥੀ ਵਾਰ ਲੁੱਟਣ ਤੋਂ ਬਾਅਦ ਅਹਿਮਦ ਸ਼ਾਹ ਅਬਦਾਲੀ ਵੱਲੋਂ ਲਾਹੌਰ ਦਾ ਸੂਬੇਦਾਰ ਤੈਮੂਰ ਸ਼ਾਹ ਅਤੇ ਸੈਨਾਪਤੀ ਜਹਾਨ ਖਾਨ ਨੂੰ ਥਾਪਿਆ ਗਿਆ, ਜਿਨ੍ਹਾਂ ਦਾ ਮੁੱਖ ਕੰਮ ਸਿੱਖ ਕੌਮ ਨੂੰ ਦਬਾਉਣਾ ਸੀ। ਇਸੇ ਨਿਸ਼ਾਨੇ ਦੀ ਪ੍ਰਾਪਤੀ ਲਈ ਜਹਾਨ ਖਾਨ ਨੇ ਸਿੱਖਾਂ ਦੇ ਹਰਮੰਦਰ ਸਾਹਿਬ ਦੀ ਪਵਿੱਤਰਤਾ ਭੰਗ ਕਰ ਦਿੱਤੀ ਅਤੇ ਸਰੋਵਰ ਪੂਰ ਕੇ ਵਿੱਚ ਜੌਂ ਬੀਜ ਦਿੱਤੇ। ਕਿਸੇ ਗੁਰੂ ਦੇ ਪਿਆਰੇ ਨੇ ਇਹ ਸਾਰੀ ਵਾਰਤਾ ਬਾਬਾ ਦੀਪ ਸਿੰਘ ਜੀ ਨੂੰ ਦਮਦਮੇ ਸਾਹਿਬ ਸਾਬੋ ਕੀ ਤਲਵੰਡੀ ਜਾ ਸੁਣਾਈ। ਫੇਰ ਕੀ ਸੀ, ਬਸ ਬਾਬਾ ਦੀਪ ਸਿੰਘ ਜੀ ਨੇ ਮਾਲਾ ਰੱਖ ਦਿੱਤੀ ਅਤੇ ਖੰਡੇ ਦੇ ਮੁੱਠੇ ਨੂੰ ਪਾਇਆ ਹੱਥ, ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਖਲੋ ਕੇ ਅਰਦਾਸ ਕਰਨੀ ਇੰਜ ਸ਼ੁਰੂ ਕੀਤੀ।
ਭੇਟਾ ਸੀਸ ਚੜ੍ਹਾਵਾਂ ਤਰਨਾ ਪਰ ਅੰਮ੍ਰਿਤਸਰ ਜਾਏ ਕੇ। ਭੇਟਾ ਸੀਸ ਚੜ੍ਹਾਵਾਂ ਤਰਨਾ ਪਰ ਅੰਮ੍ਰਿਤਸਰ ਜਾਏ ਕੇ।
ਹੱਥ ਵਿੱਚ ਨੰਗੀ ਤੇਗ ਉਠਾ ਕੇ,
ਹੱਥ ਵਿੱਚ ਨੰਗੀ ਤੇਗ ਉਠਾ ਕੇ,
ਗੁਰ ਚਰਨਾਂ ਤੇ ਸੀਸ ਨਿਵਾ ਕੇ,
ਗੁਰ ਚਰਨਾਂ ਤੇ ਸੀਸ ਨਿਵਾ ਕੇ।
ਬਾਬਾ ਜੀ ਫਿਰ ਕਹਿਣ ਸੁਣਾ ਕੇ, ਗਲ ਵਿੱਚ ਪੱਲਾ ਪਾਏ ਕੇ।
ਭੇਟਾ ਸੀਸ ਚੜ੍ਹਾਵਾਂ ਤਰਨਾ ਪਰ ਅੰਮ੍ਰਿਤਸਰ ਜਾਏ ਕੇ। ਭੇਟਾ ਸੀਸ ਚੜ੍ਹਾਵਾਂ ਤਰਨਾ ਪਰ ਅੰਮ੍ਰਿਤਸਰ ਜਾਏ ਕੇ।
ਉਹ ਰੱਖਣੀ ਲਾਜ ਗੁਰੂ ਜੀ ਮੇਰੀ,
ਰੱਖਣੀ ਲਾਜ ਗੁਰੂ ਜੀ ਮੇਰੀ,
ਮੈਂ ਇੱਕੋ ਓਟ ਚੁਕਾ ਲਈ ਤੇਰੀ,
ਇੱਕੋ ਓਟ ਚੁਕਾ ਲਈ ਤੇਰੀ।
ਢਾਉਣੀ ਜ਼ੁਲਮ ਰਾਜ ਦੀ ਢੇਰੀ, ਜ਼ਾਲਮ ਪਾਰ ਬੁਲਾਏ ਕੇ।
ਭੇਟਾ ਸੀਸ ਚੜਾਵਾ ਧਰਨਾ ਪਰ ਅੰਮ੍ਰਿਤਸਰ ਜਾਏ ਕੇ, ਭੇਟਾ ਸੀਸ ਚੜਾਵਾ ਧਰਨਾ ਪਰ ਅੰਮ੍ਰਿਤਸਰ ਜਾਏ ਕੇ।
ਉਹ ਪੂਰਾ ਬਚਨ ਦਾਸ ਦਾ ਕਰਨਾ,
ਪੂਰਾ ਬਚਨ ਦਾਸ ਦਾ ਕਰਨਾ,
ਮੈਂ ਹੱਸ ਹੱਸ ਲਾੜੀ ਮੌਤ ਨੂੰ ਵਰਨਾ,
ਹੱਸ ਹੱਸ ਲਾੜੀ ਮੌਤ ਨੂੰ ਵਰਨਾ।
ਸਫਲਾ ਸਮਝਾਂ ਉਦੋਂ ਮਰਨਾ, ਤਾਂ ਮੈਂ ਯਾਦ ਕਰਾਏ ਕੇ।
ਭੇਟਾ ਸੀਸ ਚੜਾਵਾ ਧਰਨਾ ਪਰ ਅੰਮ੍ਰਿਤਸਰ ਜਾਏ ਕੇ, ਭੇਟਾ ਸੀਸ ਚੜਾਵਾ ਧਰਨਾ ਪਰ ਅੰਮ੍ਰਿਤਸਰ ਜਾਏ ਕੇ।
ਉਹ ਹੁੰਦਾ ਨਸ਼ਾ ਰਾਜ ਦਾ ਅੰਨ੍ਹਾ,
ਹੁੰਦਾ ਨਸ਼ਾ ਰਾਜ ਦਾ ਅੰਨ੍ਹਾ,
ਬਈ ਮੇਰੀ ਇੱਕੋ ਇੱਕ ਤਮੰਨਾ,
ਮੇਰੀ ਇੱਕੋ ਇੱਕ ਤਮੰਨਾ।
ਮੱਥਾ ਜ਼ੁਲਮ ਜਬਰ ਦਾ ਭੰਨਾ, ਛਿੰਝ ਤੇਗਾਂ ਦੀ ਪਾਏ ਕੇ।
ਭੇਟਾ ਸੀਸ ਚੜਾਵਾ ਧਰਨਾ ਪਰ ਅੰਮ੍ਰਿਤਸਰ ਜਾਏ ਕੇ, ਭੇਟਾ ਸੀਸ ਚੜਾਵਾ ਧਰਨਾ ਪਰ ਅੰਮ੍ਰਿਤਸਰ ਜਾਏ ਕੇ।
ਉਹ ਜੱਗ ਤੇ ਰੋਜ਼ ਰੋਜ਼ ਨਹੀਂ ਆਉਣਾ,
ਜੱਗ ਤੇ ਰੋਜ਼ ਰੋਜ਼ ਨਹੀਂ ਆਉਣਾ,
ਮੈਂ ਆਪਣਾ ਕੀਤਾ ਪ੍ਰਣ ਨਿਭਾਉਣਾ,
ਆਪਣਾ ਕੀਤਾ ਪ੍ਰਣ ਨਿਭਾਉਣਾ।
ਹਰਮੰਦਰ ਆਜ਼ਾਦ ਕਰਾਉਣਾ, ਰਾਜ ਜਿੰਦ ਲੇਖੇ ਲਾਏ ਕੇ।
ਭੇਟਾ ਸੀਸ ਚੜਾਵਾ ਧਰਨਾ ਪਰ ਅੰਮ੍ਰਿਤਸਰ ਜਾਏ ਕੇ, ਭੇਟਾ ਸੀਸ ਚੜਾਵਾ ਧਰਨਾ ਪਰ ਅੰਮ੍ਰਿਤਸਰ ਜਾਏ ਕੇ।
ਦੁਨੀਆ ਦੇ ਇਤਿਹਾਸ ਵਿੱਚ ਇਹ ਪਹਿਲਾ ਪ੍ਰਣ ਹੈ ਕਿ ਮੈਂ ਜਦੋਂ ਤੱਕ ਜ਼ਾਲਮਾਂ ਦੇ ਪੰਜੇ ਵਿੱਚੋਂ ਸ੍ਰੀ ਦਰਬਾਰ ਸਾਹਿਬ ਨੂੰ ਆਜ਼ਾਦ ਨਹੀਂ ਕਰਵਾ ਲੈਂਦਾ, ਉਦੋਂ ਤੱਕ ਜਿਉਂਦਾ ਰਹਾਂਗਾ। ਇਹ ਪ੍ਰਣ ਕਰਕੇ ਆਪਣੇ ਭਤੀਜੇ ਸਰਦਾਰ ਸੱਦਾ ਸਿੰਘ ਨੂੰ ਦਮਦਮਾ ਸਾਹਿਬ ਦੀ ਸੇਵਾ ਸੌਂਪ ਦਿੱਤੀ ਅਤੇ ਖਿੱਚ ਕੇ ਲਕੀਰ ਨਾਲ ਦੇ ਬਹਾਦਰਾਂ ਨੂੰ ਇਉਂ ਸੰਬੋਧਨ ਕੀਤਾ ਬਈ।
ਬਾਬਾ ਦੀਪ ਸਿੰਘ ਖਿੱਚ ਕੇ ਲਕੀਰ ਨੂੰ ਕਿਹਾ ਰੋਅਬ ਕਿਉਂ ਫਰਮਾ, ਜਿਹਨੂੰ ਧਰਮ ਪਿਆਰਾ ਜਿੰਦ ਜਾਨ ਤੋਂ। ਜਿਹਨੂੰ ਧਰਮ ਪਿਆਰਾ ਜਿੰਦ ਜਾਨ ਤੋਂ, ਲੀਕ ਟੱਪ ਕੇ ਅੱਗੇ ਜਾਓ ਆ। ਆਓ ਮਿੱਤਰੋ ਮੈਦਾਨ ਵਿੱਚ ਯੋਧਿਓ, ਆਓ ਮਿੱਤਰੋ ਮੈਦਾਨ ਵਿੱਚ ਯੋਧਿਓ। ਆਓ ਮਿੱਤਰੋ ਮੈਦਾਨ ਵਿੱਚ ਯੋਧਿਓ, ਡਰ ਮੌਤ ਵਾਲਾ ਦਿਲ ਚੋਂ ਭੁਲਾ, ਦਿਲੋਂ ਭੈ ਦੁਸ਼ਮਣ ਦਾ ਕੱਢ ਕੇ। ਦਿਲੋਂ ਭੈ ਦੁਸ਼ਮਣ ਦਾ ਕੱਢ ਕੇ, ਤੇ ਛੱਡੋ ਜੱਗ ਤੇ ਜਿਉਣ ਵਾਲਾ ਚਾਅ, ਵੈਰੀ ਧਰਮ ਦਾ ਜਹਾਨ ਖਾਨ ਮਾਰ ਕੇ। ਵੈਰੀ ਧਰਮ ਦਾ ਜਹਾਨ ਖਾਨ ਮਾਰ ਕੇ, ਦਿਓ ਕਿਲਾ ਹੰਕਾਰ ਵਾਲਾ ਢਾਹ, ਸਾਡੀ ਅਣਖ ਵੰਗਾਰੀ ਤਾਲ ਪੂਰ ਕੇ, ਅਣਖ ਵੰਗਾਰੀ ਤਾਲ ਪੂਰ ਕੇ। ਸਾਡੀ ਅਣਖ ਵੰਗਾਰੀ ਤਾਲ ਪੂਰ ਕੇ, ਦਿਓ ਜ਼ਾਲਮ ਨੂੰ ਸਬਕ ਸਿਖਾ, ਤੁਸੀਂ ਸਿੰਘ ਹੋ ਗੁਰੂ ਦਸ਼ਮੇਸ਼ ਦੇ। ਤੁਸੀਂ ਸਿੰਘ ਹੋ ਗੁਰੂ ਦਸ਼ਮੇਸ਼ ਦੇ, ਦਿਓ ਵੈਰੀਆਂ ਦੇ ਸੱਤਰ ਵਿਛਾ, ਰਾਜ ਖੁਸ਼ੀਆਂ ਲਓ ਦਾਤਾਰ ਤੋਂ। ਰਾਜ ਖੁਸ਼ੀਆਂ ਲਓ ਦਾਤਾਰ ਤੋਂ, ਹਰੀ ਮੰਦਰ ਆਜ਼ਾਦ ਕਰਾ, ਹਰੀ ਮੰਦਰ ਆਜ਼ਾਦ ਕਰਾ।
ਉਹ ਬਹਾਦਰ ਜਿਨ੍ਹਾਂ ਨੇ ਹਰਮੰਦਰ ਸਾਹਿਬ ਦੀ ਬੇਅਦਬੀ ਦੀ ਖਬਰ ਸੁਣਦਿਆਂ ਹੀ ਸਿਰਾਂ ਤੇ ਕਫਨ ਬੰਨ੍ਹ ਲਏ ਸਨ। ਇਹਨਾਂ ਦੀਆਂ ਤੇਗਾਂ ਮਿਆਨਾਂ ਵਿੱਚੋਂ ਕਾਹਲੀਆਂ ਪੈ ਰਹੀਆਂ ਸੀ। ਬਾਬਾ ਦੀਪ ਸਿੰਘ ਜੀ ਦੇ ਬਚਨਾਂ ਤੇ ਫੁੱਲ ਚੜ੍ਹਾਉਂਦੇ ਹੋਏ ਲਕੀਰ ਟੱਪ ਕੇ ਬਾਬਾ ਜੀ ਦੇ ਸਾਹਮਣੇ ਹਾਜ਼ਰ ਹੋ ਗਏ। ਇੱਕ ਕਰਕੇ ਫਤਿਹ ਦੀ ਅਰਦਾਸ, ਛੱਡ ਕੇ ਸਤਿ ਸ੍ਰੀ ਅਕਾਲ ਦੇ ਜੈਕਾਰੇ, ਸਿੰਘਾਂ ਅੰਮ੍ਰਿਤਸਰ ਵੱਲ ਨੂੰ ਇਉਂ ਤਿਆਰੀ ਕਰ ਦਿੱਤੀ।
ਕਰਕੇ ਸਿੰਘ ਤੁਰੇ ਅਰਦਾਸਾ, ਜਿਹੜੇ ਮੌਤ ਨੂੰ ਸਮਝਣ ਹਾਸਾ। ਕਰਕੇ ਸਿੰਘ ਤੁਰੇ ਅਰਦਾਸਾ, ਜਿਹੜੇ ਮੌਤ ਨੂੰ ਸਮਝਣ ਹਾਸਾ। ਵੇਖਣ ਚੱਲੇ ਜੰਗ ਤਮਾਸ਼ਾ, ਹੱਥ ਨੇਜੇ ਸੱਜਦੇ। ਬੋਲੇ ਸੋ ਨਿਹਾਲ ਦੇ ਜੈਕਾਰੇ ਗੱਜਦੇ, ਬੋਲੇ ਸੋ ਨਿਹਾਲ ਦੇ ਜੈਕਾਰੇ ਗੱਜਦੇ।
ਰੋਹ ਵਿੱਚ ਤੁਰੇ ਬਹਾਦਰ ਆ ਕੇ, ਤੇਗਾਂ ਢਾਲਾਂ ਖੂਬ ਸਜਾ ਕੇ। ਰੋਹ ਵਿੱਚ ਤੁਰੇ ਬਹਾਦਰ ਆ ਕੇ, ਤੇਗਾਂ ਢਾਲਾਂ ਖੂਬ ਸਜਾ ਕੇ। ਫਿਰਦੇ ਹਰ ਦਾ ਨਾਮ ਧਿਆ ਕੇ, ਚੱਲ ਪਏ ਮੈਦਾਨ ਨੂੰ। ਸਬਕ ਸਿਖਾਉਣ ਲਈ ਜਹਾਨ ਖਾਨ ਨੂੰ, ਸਬਕ ਸਿਖਾਉਣ ਲਈ ਜਹਾਨ ਖਾਨ ਨੂੰ।
ਉਹ ਜੋਧੇ ਚੱਲ ਪਏ ਅਣਖੀਲੇ, ਸੱਪੇ ਕੁੰਡਲੀਏ ਸੱਪ ਜ਼ਹਿਰੀਲੇ। ਜੋਧੇ ਚੱਲ ਪਏ ਅਣਖੀਲੇ, ਸੱਪੇ ਕੁੰਡਲੀਏ ਸੱਪ ਜ਼ਹਿਰੀਲੇ। ਘੋੜੇ ਨੇ ਪੂਰੇ ਫੁਰਤੀਲੇ, ਕੱਤਿਆ ਵਹੀਰ ਨੂੰ। ਧਰਮ ਦੀ ਭੇਟਾ ਚਾੜ੍ਹਨਾ ਸਰੀਰ ਨੂੰ, ਧਰਮ ਦੀ ਭੇਟਾ ਚਾੜ੍ਹਨਾ ਸਰੀਰ ਨੂੰ।
ਤੁਰਿਆ ਸਿਰ ਲੱਖਾਂ ਦਾ ਜੱਥਾ, ਮੋਢੇ ਪਾ ਤੀਰਾਂ ਦਾ ਪੱਤਾ। ਤੁਰਿਆ ਸਿਰ ਲੱਖਾਂ ਦਾ ਜੱਥਾ, ਮੋਢੇ ਪਾ ਤੀਰਾਂ ਦਾ ਪੱਤਾ। ਬੰਨ੍ਹਾ ਜ਼ੁਲਮ ਜ਼ਬਰ ਦਾ ਮੱਥਾ, ਖਾਲਸੇ ਉਚਾਰਦੇ। ਵੈਰੀਆਂ ਨੂੰ ਜਿਹੜੇ ਘੇਰ ਘੇਰ ਮਾਰਦੇ, ਵੈਰੀਆਂ ਨੂੰ ਜਿਹੜੇ ਘੇਰ ਘੇਰ ਮਾਰਦੇ।
ਸਿੱਖਾਂ ਨਹੀਂ ਸਿੱਖਿਆ ਹਰਨਾ, ਨਾ ਹੀ ਜ਼ੁਲਮ ਕਿਸੇ ਤੇ ਕਰਨਾ। ਸਿੱਖਾਂ ਨਹੀਂ ਸਿੱਖਿਆ ਹਰਨਾ, ਨਾ ਹੀ ਜ਼ੁਲਮ ਕਿਸੇ ਤੇ ਕਰਨਾ। ਨਾ ਪੈ ਦੇਣਾ ਨਾ ਪੈ ਜਰਨਾ, ਹਿਰਦੇ ਚ ਧਾਰਿਆ। ਉਹ ਕਦੋਂ ਮਰਦਾ ਕਿਸੇ ਦਾ ਮਾਰਿਆ, ਫਿਰ ਉਹ ਕਦੋਂ ਮਰਦਾ ਕਿਸੇ ਦਾ ਮਾਰਿਆ।
ਕਲਗੀਧਰ ਦੇ ਲਾਲ ਪਿਆਰੇ, ਚੜ੍ਹਦੇ ਜਾਵਣ ਖੂਬ ਜੈਕਾਰੇ। ਕਲਗੀਧਰ ਦੇ ਲਾਲ ਪਿਆਰੇ, ਚੜ੍ਹਦੇ ਜਾਵਣ ਖੂਬ ਜੈਕਾਰੇ। ਚੱਲੇ ਚੜ੍ਹਨ ਮੌਤ ਦੇ ਖਾਰੇ, ਸਿਰ ਲੱਥ ਸੂਰਮੇ। ਜੰਗ 'ਚ ਵਿਖਾਉਣ ਜਾ ਕੇ ਹੱਥ ਸੂਰਮੇ, ਜੰਗ 'ਚ ਵਿਖਾਉਣ ਜਾ ਕੇ ਹੱਥ ਸੂਰਮੇ।
ਨਿਉਂਦਾ ਵੈਰੀ ਦਲ ਦਾ ਲਾਹੁਣਾ, ਜੱਗ ਤੇ ਵਾਰ ਵਾਰ ਨਹੀਂ ਆਉਣਾ। ਨਿਉਂਦਾ ਵੈਰੀ ਦਲ ਦਾ ਲਾਹੁਣਾ, ਜੱਗ ਤੇ ਵਾਰ ਵਾਰ ਨਹੀਂ ਆਉਣਾ। ਹਰਮੰਦਰ ਆਜ਼ਾਦ ਕਰਾਉਣਾ, ਜਿੰਦ ਜਾਨ ਵਾਰ ਕੇ, ਜ਼ਾਲਮ ਜਹਾਨ ਖਾਨ ਤਾਈਂ ਮਾਰ ਕੇ, ਜ਼ਾਲਮ ਜਹਾਨ ਖਾਨ ਤਾਈਂ ਮਾਰ ਕੇ।
ਕਈਆਂ ਕਸਮ ਜਵਾਨਾਂ ਖਾਧੀ, ਵੈਰੀ ਕੀਤੀ ਜੋ ਬਰਬਾਦੀ। ਕਈਆਂ ਕਸਮ ਜਵਾਨਾਂ ਖਾਧੀ, ਵੈਰੀ ਕੀਤੀ ਜੋ ਬਰਬਾਦੀ। ਜਦ ਤੱਕ ਮੋੜ ਨਾ ਦਈਏ ਬਾਜ਼ੀ, ਨਾ ਆਰਾਮ ਕਰੀਏ। ਰਾਜ ਰੱਬ ਬਾਝੋਂ ਨਾ ਕਿਸੇ ਤੋਂ ਡਰੀਏ। ਰਾਜ ਰੱਬ ਬਾਝੋਂ
ਨਾ ਕਿਸੇ ਤੋਂ ਡਰੀਏ।
ਸਿੰਘ ਮਾਰੋ ਮਾਰ ਕਰਦੇ ਗੋਲ ਵੜਦੇ ਮੈਦਾਨ ਦੇ ਨਜ਼ਦੀਕ ਜਾ ਪੁੱਜੇ। ਉਧਰ ਦੁਸ਼ਮਣ ਵੀ ਅਵੇਸਲਾ ਨਹੀਂ ਸੀ ਬੈਠਾ। ਉਹਨਾਂ ਪਹਿਲਾਂ ਹੀ ਮੋਰਚੇ ਮੱਲੇ ਹੋਏ ਸਨ। ਇੱਕ ਪਾਸੇ ਤਨਖਾਹ ਤੇ ਲੜਨ ਵਾਲੇ ਸੀ, ਦੂਜੇ ਪਾਸੇ ਸਿਰਫ ਧਰਮ ਦੀ ਖਾਤਰ ਜਾਨਾਂ ਕੁਰਬਾਨ ਕਰਨ ਵਾਲੇ ਸਨ। ਦੋਹਾਂ ਪਾਸਿਆਂ ਤੋਂ ਜੰਗ ਦੇ ਮਾਰੂ ਬਾਜੇ ਵੱਜ ਗਏ। ਇੱਕ ਪਾਸੇ ਯਾ ਅਲੀ, ਦੂਜੇ ਪਾਸੇ ਬੋਲੇ ਸੋ ਨਿਹਾਲ ਦੇ ਜੈਕਾਰੇ, ਜਿਸ ਨਾਲ ਅਸਮਾਨ ਗੂੰਜ ਉੱਠਿਆ ਅਤੇ ਸਿੰਘਾਂ ਨੇ ਤਲਵਾਰ ਦੇ ਜੌਹਰ ਇਉਂ ਵਿਖਾਉਣੇ ਸ਼ੁਰੂ ਕੀਤੇ।
ਚੜ੍ਹੇ ਸਿੰਘ ਜਦ ਛੱਡ ਜੈਕਾਰੇ, ਓਟਾਂ ਲੈ ਨਿਰੰਕਾਰ ਦੀਆਂ। ਚੜ੍ਹੇ ਸਿੰਘ ਜਦ ਛੱਡ ਜੈਕਾਰੇ, ਓਟਾਂ ਲੈ ਨਿਰੰਕਾਰ ਦੀਆਂ।
ਰਣ ਵਿੱਚ ਧੁੰਮਾਂ ਪੈ ਗਈਆਂ ਫਿਰ ਸਿੰਘਾਂ ਦੀ ਤਲਵਾਰ ਦੀਆਂ। ਰਣ ਵਿੱਚ ਧੁੰਮਾਂ ਪੈ ਗਈਆਂ ਫਿਰ ਸਿੰਘਾਂ ਦੀ ਤਲਵਾਰ ਦੀਆਂ।
ਸਿੰਘਾਂ ਦੀ ਜਦ ਤੇਗ ਮਿਆਨੋਂ ਬਾਹਰ ਕਦੇ ਵੀ ਆਉਂਦੀ ਸੀ। ਸਿੰਘਾਂ ਦੀ ਜਦ ਤੇਗ ਮਿਆਨੋਂ ਬਾਹਰ ਕਦੇ ਵੀ ਆਉਂਦੀ ਸੀ। ਜੋ ਅੜਦਾ ਸੋ ਚੜ੍ਹਦਾ, ਉਹ ਤਾਂ ਸਭ ਨੂੰ ਪਾਰ ਬੁਲਾਉਂਦੀ ਸੀ। ਜੋ ਅੜਦਾ ਸੋ ਚੜ੍ਹਦਾ, ਉਹ ਤਾਂ ਸਭ ਨੂੰ ਪਾਰ ਬੁਲਾਉਂਦੀ ਸੀ। ਧਜੀਆਂ ਖੂਬ ਉਡਾਈਆਂ ਇਸਨੇ, ਧਜੀਆਂ ਖੂਬ ਉਡਾਈਆਂ ਇਸਨੇ, ਸਦ ਖੂਨੀ ਸਰਕਾਰ ਦੀਆਂ।
ਰਣ ਵਿੱਚ ਧੁੰਮਾਂ ਪੈ ਗਈਆਂ ਫਿਰ ਸਿੰਘਾਂ ਦੀ ਤਲਵਾਰ ਦੀਆਂ। ਰਣ ਵਿੱਚ ਧੁੰਮਾਂ ਪੈ ਗਈਆਂ ਫਿਰ ਸਿੰਘਾਂ ਦੀ ਤਲਵਾਰ ਦੀਆਂ।
ਆਕੜ ਖਾਨ ਦਫਾੜ ਬਣਾਉਂਦੀ, ਜਦ ਕਿਧਰੋਂ ਦੀ ਲੰਘ ਜਾਂਦੀ। ਆਕੜ ਖਾਨ ਦਫਾੜ ਬਣਾਉਂਦੀ, ਜਦ ਕਿਧਰੋਂ ਦੀ ਲੰਘ ਜਾਂਦੀ। ਕਹਿਣ ਨਾ ਦੇਵੇ ਪਾਣੀ ਮੁਖ ਚੋਂ, ਡੰਗ ਦੀ ਵਾਂਗ ਭੁਜੰਗ ਜਾਂਦੀ। ਕਹਿਣ ਨਾ ਦੇਵੇ ਪਾਣੀ ਮੁਖ ਚੋਂ, ਡੰਗ ਦੀ ਵਾਂਗ ਭੁਜੰਗ ਜਾਂਦੀ। ਸਿੰਘ ਨੂੰ ਓਟਾਂ ਰਹਿਣ ਹਮੇਸ਼ਾ, ਸਿੰਘ ਨੂੰ ਓਟਾਂ ਰਹਿਣ ਹਮੇਸ਼ਾ, ਕਲਗੀ ਧਰ ਦਾਤਾਰ ਦੀਆਂ।
ਰਣ ਵਿੱਚ ਧੁੰਮਾਂ ਪੈ ਗਈਆਂ ਫਿਰ ਸਿੰਘਾਂ ਦੀ ਤਲਵਾਰ ਦੀਆਂ। ਰਣ ਵਿੱਚ ਧੁੰਮਾਂ ਪੈ ਗਈਆਂ ਫਿਰ ਸਿੰਘਾਂ ਦੀ ਤਲਵਾਰ ਦੀਆਂ।
ਜੋ ਹੈਂਕੜ ਨਾਲ ਸੋਹੇ ਆਏ ਵੱਡੇ ਸਿਪਾਹ ਸਲਾਰ ਕਈ, ਜੋ ਹੈਂਕੜ ਨਾਲ ਸੋਹੇ ਆਏ ਵੱਡੇ ਸਿਪਾਹ ਸਲਾਰ ਕਈ, ਘੇਰ ਘੇਰ ਕੇ ਮਾਰੇ ਜੰਗ ਵਿੱਚ ਵੱਡੇ ਅਹੁਦੇਦਾਰ ਕਈ, ਘੇਰ ਘੇਰ ਕੇ ਮਾਰੇ ਜੰਗ ਵਿੱਚ ਵੱਡੇ ਅਹੁਦੇਦਾਰ ਕਈ। ਦੁਸ਼ਮਣ ਦਲ ਵੀ ਸਿਫਤਾਂ ਕਰਦਾ, ਦੁਸ਼ਮਣ ਦਲ ਵੀ ਸਿਫਤਾਂ ਕਰਦਾ ਸੂਰਮਿਆਂ ਦੇ ਵਾਰ ਦੀਆਂ।
ਰਣ ਵਿੱਚ ਧੁੰਮਾਂ ਪੈ ਗਈਆਂ ਫਿਰ ਸਿੰਘਾਂ ਦੀ ਤਲਵਾਰ ਦੀਆਂ। ਰਣ ਵਿੱਚ ਧੁੰਮਾਂ ਪੈ ਗਈਆਂ ਫਿਰ ਸਿੰਘਾਂ ਦੀ ਤਲਵਾਰ ਦੀਆਂ।
ਭੱਜ ਤੁਰੇ ਕਈ ਜਾਨ ਬਚਾ ਕੇ, ਪਿੱਛੇ ਮੂਲ ਨਾ ਤੱਕਦੇ ਨੇ। ਭੱਜ ਤੁਰੇ ਕਈ ਜਾਨ ਬਚਾ ਕੇ, ਪਿੱਛੇ ਮੂਲ ਨਾ ਤੱਕਦੇ ਨੇ। ਤਾਨੇ ਮਿਹਣੇ ਮਾਰ ਮਾਰ ਜਰਨੈਲ ਬਥੇਰਾ ਡੱਕਦੇ ਨੇ। ਤਾਨੇ ਮਿਹਣੇ ਮਾਰ ਮਾਰ ਜਰਨੈਲ ਬਥੇਰਾ ਡੱਕਦੇ ਨੇ। ਉਹ ਰਾਜ ਖੜੇ ਫਿਰ ਕਿਹੜਾ ਜਿੱਥੇ, ਰਾਜ ਖੜੇ ਫਿਰ ਕਿਹੜਾ ਜਿੱਥੇ ਤੇਗਾਂ ਸੀਸ ਉਤਾਰਦੀਆਂ।
ਰਣ ਵਿੱਚ ਧੁੰਮਾਂ ਪੈ ਗਈਆਂ ਫਿਰ ਸਿੰਘਾਂ ਦੀ ਤਲਵਾਰ ਦੀਆਂ। ਰਣ ਵਿੱਚ ਧੁੰਮਾਂ ਪੈ ਗਈਆਂ
ਫਿਰ ਸਿੰਘਾਂ ਦੀ ਤਲਵਾਰ ਦੀਆਂ।
ਵਾਰਾਂ ਹਮੇਸ਼ਾ ਮਰਦਾਂ ਦੀਆਂ ਗਾਈਆਂ ਜਾਂਦੀਆਂ ਨੇ, ਜੋ ਆਪਣਾ ਸਿਰ ਤਲੀ ਤੇ ਰੱਖ ਕੇ ਮੈਦਾਨੇ ਜੰਗ ਵਿੱਚ ਕੁਰਬਾਨੀ ਕਰ ਜਾਂਦੇ ਹਨ। ਜਮਾਲ ਖਾਂ ਆਪਣੀ ਫੌਜ ਦੀ ਕਮਾਨ ਕਰ ਰਿਹਾ ਸੀ। ਜਦੋਂ ਬਾਬਾ ਦੀਪ ਸਿੰਘ ਜੀ ਦੀ ਨਿਗਾਹ ਇਸ ਜ਼ਾਲਮ ਉੱਤੇ ਪਈ ਤਾਂ ਉਹਦੇ ਅੱਖਾਂ ਵਿੱਚ ਖੂਨ ਉਤਰ ਆਇਆ। ਬਾਬਾ ਦੀਪ ਸਿੰਘ ਜੀ ਨੇ ਜਮਾਲ ਖਾਂ ਨੂੰ ਵੰਗਾਰ ਕੇ ਇੱਕ ਕਹਿਰੀ ਹੱਲਾ ਇਉਂ ਕੀਤਾ ਬਈ।
ਗੱਲ ਸੁਣ ਕੇ ਜਮਾਲ ਖਾਨ ਸ਼ਾਹ ਦੀ, ਓ ਸਾਕੇ ਹੋਣਗੇ ਵਿੱਚ ਦਰਬਾਰ ਦੇ, ਕਲਗੀਧਰ ਦੇ ਦਲਾਂ ਦਿਆ ਮੋਹਰਿਆ। ਗੱਲ ਸੁਣ ਕੇ ਜਮਾਲ ਖਾਨ ਸ਼ਾਹ ਦੀ, ਬਾਬਾ ਦੀਪ ਸਿੰਘ ਕਹੇ ਸੁਣਾ, ਤੂੰ ਵੀ ਸਾਂਭ ਤਲਵਾਰ ਓਏ ਬਹਾਦਰਾ। ਤੂੰ ਵੀ ਸਾਂਭ ਤਲਵਾਰ ਓਏ ਬਹਾਦਰਾ, ਵਾਂਗ ਮਰਦਾਂ ਦੇ ਕੌਲ ਨਿਭਾ, ਲੈ ਕੇ ਓਟ ਗੁਰੂ ਦਸ਼ਮੇਸ਼ ਦੀ। ਲੈ ਕੇ ਓਟ ਗੁਰੂ ਦਸ਼ਮੇਸ਼ ਦੀ, ਤੈਨੂੰ ਦੋਜ਼ਖ ਦਿਆਂ ਭਜਾ, ਮੈਂ ਧੋਵਾਂ ਮੂੰਹ ਤਲਵਾਰ ਦਾ। ਮੈਂ ਧੋਵਾਂ ਮੂੰਹ ਤਲਵਾਰ ਦਾ, ਤੇਰੀ ਰੱਤ ਦਾ ਪਾਣੀ ਪਾ, ਆ ਜਾ ਤੇਗਾਂ ਨਾਲ ਤੋਲੀਏ ਬਹਾਦਰੀ। ਆ ਜਾ ਤੇਗਾਂ ਨਾਲ ਤੋਲੀਏ ਬਹਾਦਰੀ, ਲੱਥ ਜਾਊ ਬਦਲੇ ਦਾ ਚਾਅ। ਫਿਰ ਦੋਵੇਂ ਜੁੱਟ ਪਏ ਹੋ ਮੇਰੀ ਦਾਦੋ, ਦੋਵੇਂ ਜੁੱਟ ਪਏ ਤਣੀ ਤਲਵਾਰ ਦੇ, ਹੋ ਰਹੇ ਰੋਹ ਵਿੱਚ ਤੇਗ ਚਲਾ। ਦੋਵੇਂ ਜੁੱਟ ਪਏ ਤਣੀ ਤਲਵਾਰ ਦੇ, ਦੋਵੇਂ ਜੁੱਟ ਪਏ ਤਣੀ ਤਲਵਾਰ ਦੇ, ਆ ਰਹੇ ਰੋਹ ਵਿੱਚ ਤੇਗ ਚਲਾ। ਵਾਂਗ ਸ਼ੇਰਾਂ ਦੇ ਮੈਦਾਨ ਵਿੱਚ ਗੱਜਦੇ, ਵਾਂਗ ਸ਼ੇਰਾਂ ਦੇ ਮੈਦਾਨ ਵਿੱਚ ਗੱਜਦੇ, ਆ ਰਹੇ ਢਾਲਾਂ ਉੱਤੇ ਬਾਲ ਬੱਚਾ। ਅੰਤ ਚੱਲਿਆ ਦੋ ਤਰਫਾ ਵਾਰ ਸੀ, ਅੰਤ ਚੱਲਿਆ ਦੋ ਤਰਫਾ ਵਾਰ ਸੀ, ਓ ਹੋ ਗਏ ਧੜਾਂ ਨਾਲੋਂ ਸੀਸ ਜੁਦਾ।
ਰਾਜ ਜ਼ਿੰਦਗੀ ਧਰਮ ਤੋਂ ਵਾਰ ਕੇ, ਰਾਜ ਜ਼ਿੰਦਗੀ ਧਰਮ ਤੋਂ ਵਾਰ ਕੇ, ਆਓ ਗੁਰੂ ਧਾਮ ਲਿਆ ਯਾਦ ਕਰਾ। ਜੱਗ ਰਹਿੰਦੀਆਂ ਮਾਤਾ ਤੇਰੀਆਂ, ਜੱਗ ਵਿੱਚ ਰਹਿੰਦੀਆਂ ਦੀਪ ਸਿੰਘਾਂ ਤੇਰੀਆਂ। ਹਾਂ ਜੀ ਹਾਂ, ਵਾਰਾਂ ਪੂਰੀਆਂ ਜਾਂ।